ਹੈਲੋ ਬੱਚਿਓ, ਅੱਜ ਆਪਾਂ ਤੁਹਾਡੇ ਸਾਹਮਣੇ 9ਵੀਂ ਜਮਾਤ ਦੇ ਪਹਿਲਾ ਚੈਪਟਰ, ਜਿਸ ਦਾ ਨਾਮ ਸੰਖਿਆ ਪ੍ਰਣਾਲੀ ਹੈ, ਉਸ ਦੇ ਉੱਪਰ ਅੱਜ ਆਪਾਂ MCQ ਦੀ ਵੀਡੀਓ ਲੈ ਕੇ ਆਏ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਲਗਭਗ ਸਾਰੇ ਹੀ ਚੈਪਟਰਸ ਦੀਆਂ ਜਿਹੜੀਆਂ ਵੀਡੀਓਜ਼ ਹੈ, ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸੋ ਨੈਕਸਟ ਵੀਡੀਓਜ਼ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਆਉਣ ਵਾਲੇ ਜਿੰਨੇ ਵੀ ਚੈਪਟਰਸ ਨੇ ਅਗਲੇ ਦਿਨਾਂ ਦੇ ਵਿੱਚ, ਉਹਨਾਂ ਦੀਆਂ ਵੀਡੀਓਜ਼ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੋ ਆਪਾਂ ਸਟਾਰਟ ਕਰਦੇ ਹਾਂ ਅੱਜ ਫਸਟ ਚੈਪਟਰ, ਜਿਸ ਦਾ ਨਾਮ ਹੈ ਸੰਖਿਆ ਪ੍ਰਣਾਲੀ। ਸੋ ਸਟਾਰਟ ਕਰਦੇ ਹਾਂ ਵੀਡੀਓ ਨੂੰ। ਸਭ ਤੋਂ ਪਹਿਲਾ MCQ ਸਾਡੇ ਕੋਲ ਹੈ, ਹਰੇਕ ਪ੍ਰਮੇय ਸੰਖਿਆ ਇੱਕ ਪੂਰਨ ਸੰਖਿਆ ਹੈ, ਪ੍ਰਕਿਰਤਿਕ ਹੈ, ਸੰਪੂਰਨ ਹੈ ਜਾਂ ਵਾਸਤਵਿਕ ਸੰਖਿਆ ਹੈ। ਸੋ ਆਪਾਂ ਇਹਨਾਂ ਚਾਰਾਂ ਆਪਸ਼ਨਸ ਨੂੰ ਵੇਖਣੇ ਆ ਕਿ ਕਿਹੜੀ ਆਪਸ਼ਨ ਸਾਡਾ ਸਹੀ ਆਨਸਰ ਹੋਵੇਗੀ। ਜਦੋਂ ਆਪਾਂ ਗੱਲ ਕਰਦੇ ਹਾਂ ਪ੍ਰਮੇय ਸੰਖਿਆ, ਠੀਕ ਹੈ, ਸੋ ਪ੍ਰਮੇय ਸੰਖਿਆ ਇੱਕ ਪੂਰਨ ਸੰਖਿਆ ਹੋ ਸਕਦੀ ਹੈ। ਇਹਦੇ ਵਾਸਤੇ ਆਪਾਂ ਕੋਈ ਉਦਾਹਰਨ ਲੈਂਦੇ ਹਾਂ। ਜਿਵੇਂ ਮੰਨ ਲਓ ਮੇਰੇ ਕੋਲ, ਮੈਂ ਉਦਾਹਰਨ ਲਈ ਕਿ 1/2, 1/2 ਮੈਨੂੰ ਪਤਾ ਹੈ ਕਿ ਪ੍ਰਮੇय ਸੰਖਿਆ ਹੁੰਦੀ ਹੈ, ਕਿਉਂਕਿ ਜਿਹੜੀਆਂ ਪ੍ਰਮੇय ਸੰਖਿਆਵਾਂ ਹੁੰਦੀਆਂ ਨੇ ਉਹ ਸਾਰੀਆਂ ਹੀ p ਬਟਾ q ਦੇ ਰੂਪ ਵਿੱਚ ਲਿਖੀਆਂ ਜਾਂਦੀਆਂ ਨੇ, ਠੀਕ ਹੈ। ਹੁਣ 1/2 ਮੇਰੇ ਕੋਲ ਕਿਹੜੀ ਸੰਖਿਆ ਹੈ? ਇਹ ਮੇਰੇ ਕੋਲ ਇੱਕ ਪ੍ਰਮੇय ਸੰਖਿਆ ਬਣ ਗਈ, ਠੀਕ ਹੈ। ਪਰ 1/2 ਜਿਹੜੀ ਹੈ ਉਹ ਪੂਰਨ ਸੰਖਿਆ ਨਹੀਂ ਹੁੰਦੀ, ਠੀਕ ਹੈ, ਕਿਉਂਕਿ ਜਿਹੜੀਆਂ ਪੂਰਨ ਸੰਖਿਆਵਾਂ ਨੇ ਉਹ 0 ਤੋਂ ਸ਼ੁਰੂ ਹੁੰਦੀਆਂ ਨੇ, 1, 2, 3, 4, ਸੋ ਔਨ ਅੱਗੇ ਚੱਲਦੀਆਂ ਹੀ ਜਾਂਦੀਆਂ ਨੇ, ਠੀਕ ਹੈ। ਸੋ 1/2 ਪ੍ਰਮੇय ਸੰਖਿਆ ਤੇ ਹੈਗੀ ਆ, ਪਰ ਪੂਰਨ ਸੰਖਿਆ ਨਹੀਂ ਹੈਗੀ। ਇਸ ਕਰਕੇ ਪਹਿਲੀ ਆਪਸ਼ਨ ਜਿਹੜਾ ਹੈ ਸਾਡਾ ਸਹੀ ਆਨਸਰ ਨਹੀਂ ਬਣੇਗਾ। ਇਸ ਤੋਂ ਬਾਅਦ ਅੱਗੇ ਚੱਲਦੇ ਹਾਂ, ਪ੍ਰਕਿਰਤਿਕ ਸੰਖਿਆ। ਸੋ ਪ੍ਰਮੇय ਸੰਖਿਆ, ਫਿਰ ਆਪਾਂ ਉਦਾਹਰਨ ਲਈ ਜਿਹੜੀ ਪ੍ਰਮੇय ਸੰਖਿਆ ਹੁੰਦੀ ਹੈ ਉਹ ਪ੍ਰਕਿਰਤਿਕ ਸੰਖਿਆ ਵੀ ਨਹੀਂ ਹੁੰਦੀ, ਠੀਕ ਹੈ, ਕਿਉਂਕਿ ਆਪਣੇ ਹਰੇਕ ਪ੍ਰਮੇय ਸੰਖਿਆ ਦੀ ਗੱਲ ਹੋ ਰਹੀ ਹੈ ਇੱਥੇ, ਹਰੇਕ ਪ੍ਰਮੇय ਸੰਖਿਆ ਪ੍ਰਕਿਰਤਿਕ ਸੰਖਿਆ ਨਹੀਂ ਹੁੰਦੀ। ਜਿਵੇਂ ਫਿਰ ਮੈਂ ਉਦਾਹਰਨ ਲਈ 1/2, ਉਹ ਸਾਡੇ ਕੋਲ ਪ੍ਰਮੇय ਤੇ ਹੈਗੀ ਆ, ਪਰ 1/2 ਪ੍ਰਕਿਰਤਿਕ ਨਹੀਂ ਹੁੰਦੀ, ਕਿਉਂਕਿ ਪ੍ਰਕਿਰਤਿਕ ਸੰਖਿਆਵਾਂ 1 ਤੋਂ ਸ਼ੁਰੂ ਹੁੰਦੀਆਂ ਨੇ, 2, 3, 4 ਅੱਗੇ ਚੱਲਦੀਆਂ ਹੀ ਜਾਂਦੀਆਂ ਨੇ, ਠੀਕ ਹੈ। ਸੋ ਹਰੇਕ ਪ੍ਰਮੇय ਸੰਖਿਆ ਪ੍ਰਕਿਰਤਿਕ ਸੰਖਿਆ ਵੀ ਨਹੀਂ ਹੋਏਗੀ। ਇਸ ਤੋਂ ਬਾਅਦ ਸਾਡੇ ਕੋਲ ਨੈਕਸਟ ਆਪਸ਼ਨ ਹੈਗੀ ਆ ਆਪਸ਼ਨ ਨੰਬਰ 3, ਸੰਪੂਰਨ ਸੰਖਿਆ। ਹਰੇਕ ਪ੍ਰਮੇय ਸੰਖਿਆ ਇੱਕ ਸੰਪੂਰਨ ਸੰਖਿਆ ਹੈ, ਠੀਕ ਹੈ। ਉਹਦੇ ਵਾਸਤੇ ਵੀ ਸੇਮ ਉਹ ਉਦਾਹਰਨ ਆਪਾਂ ਲੈਂਦੇ ਆ ਕਿ 1/2 ਜਿਹੜੀ ਹੈ ਸਾਡੇ ਕੋਲ ਪ੍ਰਮੇय ਸੰਖਿਆ ਹੈ, ਠੀਕ ਹੈ। ਕੀ 1/2 ਸੰਪੂਰਨ ਹੈ? ਸੰਪੂਰਨ ਸੰਖਿਆ ਨਹੀਂ ਹੈ, ਕਿਉਂਕਿ ਸੰਪੂਰਨ ਸੰਖਿਆ 1/2 ਹੋਣੀ ਨਹੀਂ ਹੈ। ਸੰਪੂਰਨ ਸੰਖਿਆਵਾਂ ਕੀ ਹੁੰਦੀਆਂ ਨੇ? ਜਮ੍ਹਾਂ ਵਾਲੀਆਂ ਤੇ ਮਾਈਨਸ ਵਾਲੀਆਂ, ਜਿਹੜੀਆਂ 0 ਤੋਂ ਸ਼ੁਰੂ ਹੋ ਕੇ ਅੱਗੇ ਜਮ੍ਹਾਂ ਨੂੰ ਤੁਰਦੀਆਂ ਜਾਂਦੀਆਂ ਨੇ, ਧਨਾਤਮਕ। ਦੂਸਰੀ ਸਾਈਡ ਰਿਣਾਤਮਕ ਵੀ ਹੁੰਦੀਆਂ ਨੇ, -1, -2, -3, -4। ਠੀਕ ਹੈ। ਸੋ 1/2 ਸਾਡੇ ਕੋਲ ਪਰਮੇय ਸੰਖਿਆ ਤੇ ਹੈਗੀ ਹੈ, ਪਰ ਸੰਪੂਰਨ ਨਹੀਂ ਹੈਗੀ। ਆਪਾਂ ਇਸ MCQ ਨੂੰ ਇੱਕ ਉਦਾਹਰਨ ਦੇ ਰਾਹੀਂ ਹੱਲ ਕਰ ਸਕਦੇ ਹਾਂ। ਠੀਕ ਹੈ। ਸੋ ਇਸ ਤੋਂ ਬਾਅਦ ਸਾਡੇ ਕੋਲ ਕਿਹੜੀ ਆਪਸ਼ਨ ਬਚੀ ਹੈ? ਵਾਸਤਵਿਕ ਸੰਖਿਆ। ਸੋ ਹਰੇਕ ਪਰਮੇय ਸੰਖਿਆ, ਜੇਕਰ ਮੈਂ ਲਿਖਾਂ 1/2 ਇੱਕ ਪਰਮੇय ਹੈਗੀ ਹੈ, ਤਾਂ ਵਾਸਤਵਿਕ ਵੀ ਹੋਣੀ ਹੈ, ਕਿਉਂਕਿ ਜਿਹੜੀਆਂ ਸਾਰੀਆਂ ਦੀਆਂ ਸਾਰੀਆਂ ਪਰਮੇय ਸੰਖਿਆਵਾਂ ਜਿਹੜੀਆਂ ਹੁੰਦੀਆਂ ਨੇ, ਉਹ ਵਾਸਤਵਿਕ ਸੰਖਿਆਵਾਂ ਦੇ ਵਿੱਚ ਹੀ ਆਉਂਦੀਆਂ ਨੇ। ਠੀਕ ਹੈ। ਸੋ ਇਸ ਕਰਕੇ ਸਾਡਾ ਜਿਹੜਾ ਸਹੀ ਉੱਤਰ ਕਿਹੜਾ ਹੋਏਗਾ? ਆਪਸ਼ਨ ਨੰਬਰ ਡੀ, ਕਿ ਹਰੇਕ ਪਰਮੇय ਸੰਖਿਆ ਜਿਹੜੀ ਹੁੰਦੀ ਹੈ, ਉਹ ਇੱਕ ਵਾਸਤਵਿਕ ਸੰਖਿਆ ਵੀ ਹੁੰਦੀ ਹੈ। ਅਗਲਾ ਸਾਡੇ ਕੋਲ MCQ ਆਉਂਦਾ ਹੈ, ਦੋ ਸੰਖਿਆਵਾਂ ਦੇ ਵਿਚਕਾਰ ਸਿਰਫ ਇੱਕ ਪਰਮੇय ਸੰਖਿਆ ਹੈ, ਦੋ ਪਰਮੇय ਸੰਖਿਆਵਾਂ ਹਨ, ਅਣਗਿਣਤ ਪਰਮੇय ਸੰਖਿਆ ਹਨ ਜਾਂ ਕੋਈ ਸੰਖਿਆ ਨਹੀਂ ਹੁੰਦੀ। ਸੋ ਇਹ ਬੜਾ ਹੀ ਇੰਪੋਰਟੈਂਟ MCQ ਹੈ। ਅਕਸਰ ਪੇਪਰ ਵਿੱਚ ਇਸ ਤਰ੍ਹਾਂ ਦਾ ਸਵਾਲ ਆ ਜਾਂਦਾ ਹੈ ਕਿ ਦੋ ਸੰਖਿਆਵਾਂ ਦੇ ਵਿਚਕਾਰ ਕਿੰਨੀਆਂ ਪਰਮੇय ਸੰਖਿਆਵਾਂ ਆਉਂਦੀਆਂ ਨੇ। ਠੀਕ ਹੈ। ਸੋ ਇਹਦਾ ਜਿਹੜਾ ਸਹੀ ਆਨਸਰ ਹੈ, ਦੋ ਸੰਖਿਆਵਾਂ ਦੇ ਵਿਚਕਾਰ ਹਮੇਸ਼ਾ ਹੀ ਸਾਡੇ ਕੋਲ ਅਣਗਿਣਤ ਪਰਮੇय ਸੰਖਿਆਵਾਂ ਹੁੰਦੀਆਂ ਨੇ। ਠੀਕ ਹੈ। ਇਹਨੂੰ ਯਾਦ ਰੱਖਣਾ ਕਿ ਦੋ ਸੰਖਿਆਵਾਂ ਦੇ ਵਿਚਕਾਰ ਅਣਗਿਣਤ ਪਰਮੇय ਸੰਖਿਆਵਾਂ ਆਉਂਦੀਆਂ ਨੇ। ਠੀਕ ਹੈ। ਸੋ ਇਹਦਾ ਆਪਸ਼ਨ ਨੰਬਰ 3 ਸਾਡਾ ਬਿਲਕੁਲ ਸਹੀ ਉੱਤਰ ਬਣੇਗਾ। ਇਸ ਤੋਂ ਬਾਅਦ ਚਲਦੇ ਹਾਂ ਅਗਲੇ ਕੁਐਸਚਨ ਵੱਲ। ਅਗਲਾ ਕੁਐਸਚਨ ਹੈ ਸਾਡੇ ਕੋਲ ਕਿ ਅਸੀਂ 0 ਨੂੰ p ਬਟਾ q ਦੇ ਰੂਪ ਵਿੱਚ ਲਿਖ ਸਕਦੇ ਹਾਂ? ਸੋ ਇਹ ਸਹੀ ਗਲਤ ਦੇ ਵਿੱਚ ਆਨਸਰ ਹੈ, ਹਾਂ ਜਾਂ ਨਾ ਦੇ ਵਿੱਚ ਆਨਸਰ ਦੇਣਾ ਹੈ। ਠੀਕ ਹੈ। ਸੋ 0 ਨੂੰ p ਬਟਾ q ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ। ਕਹਿਣ ਦਾ ਭਾਵ ਹੈ ਕਿ ਜਿਹੜੀ 0 ਹੈਗੀ ਆ, ਕੀ ਇਹ ਪਰਮੇय ਸੰਖਿਆ ਹੈ? ਕਿਉਂਕਿ p ਬਟਾ q ਦੇ ਰੂਪ ਵਿੱਚ ਜਿਹੜੀਆਂ ਸੰਖਿਆਵਾਂ ਲਿਖੀਆਂ ਜਾਂਦੀਆਂ ਨੇ, ਉਹ ਸਾਰੀਆਂ ਹੀ ਪਰਮੇय ਸੰਖਿਆਵਾਂ ਹੁੰਦੀਆਂ ਨੇ। ਸੋ 0 ਨੂੰ ਅਸੀਂ p ਬਟਾ q ਦੇ ਰੂਪ ਵਿੱਚ ਕਿਵੇਂ ਲਿਖ ਸਕਦੇ ਹਾਂ? ਕਿਉਂਕਿ ਜਿਹੜੀ ਪਰਮੇय ਸੰਖਿਆ ਉਹ p ਬਟਾ q ਦੇ ਰੂਪ ਵਿੱਚ, ਮੀਨਸ ਕਿ ਬਟਿਆਂ 'ਚ ਹੁੰਦੀ ਨੇ, ਪਰ 0 ਬਟਿਆਂ 'ਚ ਨਹੀਂ ਹੈਗੀ। ਪਰ ਯਾਦ ਰੱਖਣਾ ਕਿ 0 ਦੇ ਬਟੇ 'ਚ ਆਪਾਂ 1 ਲਗਾ ਸਕਦੇ ਹਾਂ। ਕੋਈ ਵੀ ਸੰਖਿਆ ਆ, ਉਹਦੇ ਬਟੇ 'ਚ ਹਮੇਸ਼ਾ 1 ਜ਼ਰੂਰ ਲੱਗਿਆ ਹੁੰਦਾ ਹੈ। ਠੀਕ ਹੈ। ਇਸ ਕਰਕੇ 0 ਨੂੰ p ਬਟਾ q ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ। ਕਹਿਣ ਦਾ ਭਾਵ ਹੈ ਕਿ 0 ਇੱਕ ਪਰਮੇय ਸੰਖਿਆ ਹੈਗੀ ਹੈ। ਸੋ ਸਾਡਾ ਆਨਸਰ ਕੀ ਆਏਗਾ? ਬਿਲਕੁਲ ਸਹੀ ਆਨਸਰ ਆਏਗਾ, ਹਾਂ, ਅਸੀਂ 0 ਨੂੰ p ਬਟਾ q ਦੇ ਰੂਪ ਵਿੱਚ ਲਿਖ ਸਕਦੇ ਹਾਂ।
ਨੈਕਸਟ ਆਪਣੇ ਕੋਲ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਸਹੀ ਕਥਨ ਦੀ ਆਪਾਂ ਪਹਿਚਾਣ ਕਰਨੀ ਹੈ। ਪਹਿਲਾ ਹੈ ਕਿ ਹਰੇਕ ਪੂਰਨ ਸੰਖਿਆ ਇੱਕ ਪ੍ਰਕਿਰਤਿਕ ਸੰਖਿਆ ਹੁੰਦੀ ਹੈ। ਦੂਸਰਾ ਹੈ, ਸੰਪੂਰਨ ਸੰਖਿਆ ਇੱਕ ਪਰਮੇय ਸੰਖਿਆ ਹੁੰਦੀ ਹੈ। ਤੀਸਰਾ ਹੈ, ਸੰਪੂਰਨ ਸੰਖਿਆ ਇੱਕ ਪੂਰਨ ਸੰਖਿਆ ਹੁੰਦੀ ਹੈ। ਚੌਥਾ ਹੈ, ਹਰੇਕ ਪਰਮੇय ਸੰਖਿਆ ਇੱਕ ਪੂਰਨ ਸੰਖਿਆ ਹੁੰਦੀ ਹੈ। ਸੋ ਇਹਦੇ ਵਾਸਤੇ ਆਪਾਂ ਚਾਰਟ ਦੀ ਮਦਦ ਵੀ ਲੈ ਸਕਦੇ ਹਾਂ, ਕੋਈ ਉਦਾਹਰਨ ਲੈ ਕੇ ਵੀ ਚੱਲ ਸਕਦੇ ਹਾਂ। ਜਿਵੇਂ ਕਿ ਪਹਿਲੀ ਆਪਸ਼ਨ ਦੇਖੀਏ, ਹਰੇਕ ਪੂਰਨ ਸੰਖਿਆ ਇੱਕ ਪ੍ਰਕਿਰਤਿਕ ਸੰਖਿਆ ਹੈ ਕਿ ਨਹੀਂ ਹੈ? ਠੀਕ ਹੈ। ਸੋ ਪੂਰਨ ਸੰਖਿਆ ਸਾਡੇ ਕੋਲ ਕਿੱਥੋਂ ਸਟਾਰਟ ਹੁੰਦੀਆਂ ਨੇ? 0 ਤੋਂ। 1, 2, 3, 4, ਅੱਗੇ ਚੱਲਦੀਆਂ ਹੀ ਜਾਂਦੀਆਂ ਨੇ। ਠੀਕ ਹੈ। ਸੋ ਜੇਕਰ ਆਪਾਂ ਵੇਖੀਏ ਕਿ ਇਹਦੇ ਵਿੱਚ ਹਰੇਕ ਪੂਰਨ ਸੰਖਿਆ ਜਿਹੜੀ ਹੈ ਉਹ ਪ੍ਰਕਿਰਤਿਕ ਹੈ ਕਿ ਨਹੀਂ ਹੈ। ਪ੍ਰਕਿਰਤਿਕ ਸੰਖਿਆ ਕਿੱਥੋਂ ਸ਼ੁਰੂ ਹੁੰਦੀਆਂ ਨੇ? ਉਹ ਹੁੰਦੀਆਂ ਨੇ 1 ਤੋਂ। ਪ੍ਰਕਿਰਤਿਕ ਸੰਖਿਆਵਾਂ 1 ਤੋਂ ਸ਼ੁਰੂ ਹੁੰਦੀਆਂ ਨੇ, ਪੂਰਨ ਸੰਖਿਆਵਾਂ 0 ਤੋਂ ਸ਼ੁਰੂ ਹੁੰਦੀਆਂ ਨੇ। ਸੋ ਇਹਦਾ ਉਹਨਾਂ ਨੇ ਲਿਖਿਆ ਹਰੇਕ ਪੂਰਨ ਸੰਖਿਆ ਇੱਕ ਪ੍ਰਕਿਰਤਿਕ ਸੰਖਿਆ ਹੈ। ਇਹਦੇ ਵਿੱਚ ਹੁਣ ਦੇਖੋ, ਜਿਹੜੀ 0 ਹੈਗੀ ਆ ਉਹ ਪੂਰਨ ਤੇ ਹੈਗੀ ਆ, ਪਰ 0 ਪ੍ਰਕਿਰਤਿਕ ਨਹੀਂ ਹੈਗੀ। It means ਇਹ ਆਪਸ਼ਨ ਸਾਡੀ ਗਲਤ ਹੋ ਗਈ। ਠੀਕ ਹੈ। 0 ਪੂਰਨ ਸੰਖਿਆ ਤੇ ਹੈਗੀ ਆ, ਪਰ 0 ਪ੍ਰਕਿਰਤਿਕ ਸੰਖਿਆ ਨਹੀਂ ਹੈਗੀ, ਇਸ ਕਰਕੇ ਆਪਸ਼ਨ ਗਲਤ ਹੈ। ਅਗਲੀ ਆਪਸ਼ਨ ਦੇਖਦੇ ਹਾਂ। ਅਗਲੀ ਆਪਸ਼ਨ ਸਾਡੇ ਕੋਲ ਹੈ ਕਿ ਹਰੇਕ ਸੰਪੂਰਨ ਸੰਖਿਆ ਇੱਕ ਪਰਮੇय ਸੰਖਿਆ ਹੈ। ਕੋਈ ਵੀ ਸੰਪੂਰਨ ਸੰਖਿਆ ਆਪਾਂ ਲਿਖ ਲਈਏ, -4, -5, -6, ਠੀਕ ਹੈ, ਜਾਂ -3, -2, -1, 0, 1, 2, ਭਾਵੇਂ ਉਹ ਜਮ੍ਹਾਂ ਵਾਲੀ ਹੋਵੇ, ਮਾਈਨਸ ਵਾਲੀ ਹੈ, ਸਾਰੀਆਂ ਸੰਪੂਰਨ ਸੰਖਿਆਵਾਂ ਨੇ। ਠੀਕ ਹੈ। ਕੀ ਇਹ ਪਰਮੇय ਸੰਖਿਆ ਵੀ ਹੁੰਦੀਆਂ ਨੇ? ਬਿਲਕੁਲ ਸਹੀ ਹੈ, ਪਰਮੇय ਵੀ ਹੁੰਦੀਆਂ ਨੇ, ਕਿਉਂਕਿ ਹਰੇਕ ਸੰਖਿਆ ਦੇ ਥੱਲੇ ਆਪਾਂ 1 ਲਗਾ ਸਕਦੇ ਹਾਂ। 1 ਲਗਾ ਕੇ ਆਪਾਂ ਇਹਨੂੰ ਬਟਿਆਂ ਦੇ ਰੂਪ ਵਿੱਚ ਬਣਾ ਸਕਦੇ ਹਾਂ। ਠੀਕ ਹੈ, ਕਿਉਂਕਿ ਪਰਮੇय ਸੰਖਿਆ ਤਦ ਹੀ ਬਣੇਗੀ ਜੇ ਬਟਿਆਂ 'ਚ ਹੋਏਗੀ। ਠੀਕ ਹੈ। ਇਸ ਕਰਕੇ ਜਿਹੜੀ ਆਪਸ਼ਨ ਨੰਬਰ 2 ਹੈਗੀ ਆ ਕਿ ਹਰੇਕ ਸੰਪੂਰਨ ਸੰਖਿਆ ਇੱਕ ਪ੍ਰਕਿਰਤਿਕ ਸੰਖਿਆ ਹੁੰਦੀ ਹੈ, ਇਹ ਆਪਸ਼ਨ ਸਾਡੀ ਬਿਲਕੁਲ ਸਹੀ ਆਪਸ਼ਨ ਹੈਗੀ ਆ। ਅਗਲਾ ਕੁਐਸਚਨ ਹੈ, ਹੇਠ ਦਿੱਤੀ ਸੰਖਿਆ ਦਾ ਦਸ਼ਮਲਵ ਪ੍ਰਸਾਰ ਰੂਪ ਕਿਸ ਤਰ੍ਹਾਂ ਦਾ ਹੈ? ਆਪਣੇ ਕੋਲ ਇੱਕ ਸੰਖਿਆ ਦਿੱਤੀ ਹੈ, ਆਪਾਂ ਇਹ ਵੇਖਣਾ ਕਿ ਇਹਦਾ ਦਸ਼ਮਲਵ ਪ੍ਰਸਾਰ ਕਿਸ ਤਰ੍ਹਾਂ ਦਾ ਹੈ। ਸੰਖਿਆ ਹੈ 1.434334333433334, ਅੱਗੇ ਸੋ ਔਨ ਚੱਲੀ ਜਾ ਰਹੀ ਹੈ। ਸੋ ਇਹਦਾ ਦਸ਼ਮਲਵ ਪ੍ਰਸਾਰ ਆਪਣਾ ਕੀ ਹੋਏਗਾ? ਠੀਕ ਹੈ। ਹੁਣ ਇਹਦਾ ਦਸ਼ਮਲਵ ਪ੍ਰਸਾਰ ਸ਼ਾਂਤ ਹੈ, ਅਸ਼ਾਂਤ ਅਵਿਰਤੀ ਹੈ, ਅਸ਼ਾਂਤ ਅਨਵਿਰਤੀ ਹੈ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਠੀਕ ਹੈ। ਸੋ ਇਸ ਨੂੰ ਆਪਾਂ ਚੈੱਕ ਕਰਦੇ ਹਾਂ ਕਿ ਇਹਦਾ ਦਸ਼ਮਲਵ ਪ੍ਰਸਾਰ ਕਿਸ ਤਰ੍ਹਾਂ ਦਾ। ਹੁਣ ਦੇਖੋ, ਇਹਦੇ ਵਿੱਚ ਦੁਹਰਾਈ ਨਹੀਂ ਹੋ ਰਹੀ। ਆਹ ਦੇਖੋ, 4 3 ਆ, ਫਿਰ ਅੱਗੇ 4 3 3 ਆ, 4 3 3 3, ਅੱਗੇ 4 3 3 3 3, ਫਿਰ 4 ਹੈ। ਸੋ ਇਹਦੇ ਵਿੱਚ ਕਿਤੇ ਵੀ ਦੁਹਰਾਈ ਨਹੀਂ ਹੋ ਰਹੀ ਤੇ ਨਾ ਹੀ ਇਹ ਖਤਮ ਹੋ ਰਹੀ ਹੈ, ਕਿਉਂਕਿ ਇਹ ਸੋ ਔਨ ਚੱਲਦੀ ਹੀ ਜਾ ਰਹੀ ਹੈ। ਠੀਕ ਹੈ। ਇਹਦਾ ਮਤਲਬ ਇਹਦਾ ਦਸ਼ਮਲਵ ਰੂਪ ਇੱਕ ਤੇ ਅਸ਼ਾਂਤ ਹੈ, ਖਤਮ ਨਹੀਂ ਹੋ ਰਿਹਾ।
ਠੀਕ ਹੈ। ਤੇ ਨਾ ਹੀ ਇਹਦੇ ਵਿੱਚ ਦੁਹਰਾਈ ਹੋ ਰਹੀ ਹੈ, ਦੁਹਰਾਈ ਨਹੀਂ ਹੋ ਰਹੀ, ਤੇ ਇਹ ਕੀ ਹੋ ਗਈ? ਅਨਅਵਿਰਤੀ। ਠੀਕ ਹੈ, ਦੁਹਰਾਈ ਨਹੀਂ ਹੋ ਰਹੀ ਤਾਂ ਇਹ ਹੋ ਗਈ ਅਨਅਵਿਰਤੀ। ਤੇ ਇਹਦਾ ਦਸ਼ਮਲਵ ਰੂਪ ਕੀ ਆਏਗਾ? ਅਸ਼ਾਂਤ ਅਨਅਵਿਰਤੀ। ਆਪਸ਼ਨ ਨੰਬਰ 3 ਜਿਹੜੀ ਹੈ ਉਹ ਸਾਡਾ ਸਹੀ ਆਨਸਰ ਬਣੇਗਾ, ਕਿਉਂਕਿ ਇਹ ਆਪਣੇ ਆਪ ਵਿੱਚ ਇੱਕ ਅਪਰਿਮੇਯ ਸੰਖਿਆ ਬਣ ਰਹੀ ਹੈ। ਠੀਕ ਹੈ, ਤੇ ਜਿਹੜੀ ਅਪਰਿਮੇਯ ਸੰਖਿਆ ਹੁੰਦੀ ਹੈ ਉਹਦਾ ਦਸ਼ਮਲਵ ਰੂਪ ਹਮੇਸ਼ਾ ਹੀ ਅਸ਼ਾਂਤ ਅਨਅਵਿਰਤੀ ਹੁੰਦਾ ਹੈ। ਅਗਲੇ ਕੁਐਸਚਨ ਦੀ ਗੱਲ ਕਰਦੇ ਹਾਂ। ਹੇਠਾਂ ਦਿੱਤੀ ਸੰਖਿਆ ਇੱਕ ਡੈਸ਼ ਸੰਖਿਆ ਹੈ, 0.33333333 ਸੋ ਔਨ। ਹੁਣ ਦੇਖੋ, ਇਹ ਜਿਹੜੀ ਸੰਖਿਆ ਹੈ ਇਹ ਦੁਹਰਾਈ ਕਰ ਰਹੀ ਹੈ, ਇਹਦੇ ਵਿੱਚ ਦੁਹਰਾਓ ਹੋ ਰਿਹਾ ਹੈ, ਭਾਵੇਂ ਕਿ ਇਹਦਾ ਐਂਡ ਨਹੀਂ ਹੋ ਰਿਹਾ ਪਰ ਇਹ ਦੁਹਰਾਓ ਹੋ ਰਿਹਾ ਇਹਦੇ ਵਿੱਚ। ਜਿਹੜੀ ਸੰਖਿਆ ਵਿੱਚ ਦੁਹਰਾਓ ਹੋ ਰਿਹਾ ਹੋਵੇ ਉਹ ਆਪਣੇ ਕੋਲ ਹਮੇਸ਼ਾ ਹੀ ਇੱਕ ਪਰਮੇय ਸੰਖਿਆ ਹੁੰਦੀ ਹੈ। ਠੀਕ ਹੈ, ਇਹਦਾ ਦਸ਼ਮਲਵ ਰੂਪ ਜਿਹੜਾ ਹੈ ਦੁਹਰਾਓ ਕਰ ਰਿਹਾ ਤੇ ਆਪਣੇ ਕੋਲ ਪਰਮੇय ਸੰਖਿਆ ਹੈਗੀ, ਇਹ ਨਾ ਹੀ ਅਪਰਮੇय ਹੋਏਗੀ, ਸੰਪੂਰਨ ਹੋ ਹੀ ਨਹੀਂ ਸਕਦੀ, ਦਸ਼ਮਲਵ ਵਿੱਚ ਆ ਗਈ, ਪੂਰਨ ਵੀ ਨਹੀਂ ਹੋਏਗੀ ਕਿਉਂਕਿ ਇਹ ਦਸ਼ਮਲਵ ਦੇ ਵਿੱਚ ਆ ਗਈ। ਸੋ ਇਹ ਹੈ ਸਾਡੇ ਕੋਲ 0.33 ਦੁਹਰਾਓ ਵਾਲੀ ਸੰਖਿਆ ਜਿਹੜੀ ਆ ਉਹ ਪਰਮੇय ਸੰਖਿਆ ਬਣੇਗੀ। ਅਗਲਾ ਕੁਐਸਚਨ ਹੈ ਸਾਡੇ ਕੋਲ, ਕਿਹੜੀ ਅਪਰਮੇय ਸੰਖਿਆ ਹੈ? ਆਪਾਂ ਹੁਣ ਇੱਥੇ ਵੇਖਣਾ ਕਿ ਅਪਰਮੇय ਸੰਖਿਆ ਕਿਹੜੀ ਹੈ। ਸੋ ਇੱਥੇ ਹੁਣ ਸਾਰੀਆਂ ਜਿਹੜੀਆਂ ਸੰਖਿਆਵਾਂ ਦਿੱਤੀਆਂ ਨੇ ਸਾਰੀਆਂ ਹੀ ਦਸ਼ਮਲਵ ਰੂਪ ਦੇ ਵਿੱਚ ਦਿੱਤੀਆਂ ਨੇ। ਠੀਕ ਹੈ, ਸੋ ਅਪਰਮੇय ਸੰਖਿਆ ਦਾ ਦਸ਼ਮਲਵ ਰੂਪ ਕਿਵੇਂ ਦਾ ਹੁੰਦਾ ਹੈ? ਠੀਕ ਹੈ, ਆਪਾਂ ਪੜ੍ਹ ਚੁੱਕੇ ਹਾਂ ਕਿ ਜਿਹੜੀ ਅਪਰਮੇय ਸੰਖਿਆ ਹੁੰਦੀ ਹੈ ਉਹਦਾ ਦਸ਼ਮਲਵ ਰੂਪ ਹਮੇਸ਼ਾ ਅਸ਼ਾਂਤ ਹੁੰਦਾ ਹੈ। ਠੀਕ ਹੈ, ਅਸ਼ਾਂਤ ਮਤਲਬ ਕਦੀ ਖਤਮ ਨਹੀਂ ਹੁੰਦਾ। ਠੀਕ ਹੈ, ਉਹ ਚੱਲਦਾ ਹੀ ਜਾਣਾ ਉਹਦਾ ਦਸ਼ਮਲਵ ਰੂਪ, ਤੇ ਨਾਲ ਅਨਅਵਿਰਤੀ ਹੁੰਦੀ ਹੈ। ਠੀਕ ਹੈ, ਅਸ਼ਾਂਤ ਅਨਅਵਿਰਤੀ ਜਿਹੜੀ ਹੋਏਗੀ ਉਹ ਸਾਡੇ ਕੋਲ ਅਪਰਮੇय ਸੰਖਿਆ ਹੁੰਦੀ ਹੈ। ਠੀਕ ਹੈ, ਸੋ ਦੁਬਾਰਾ ਫਿਰ ਵੇਖੀਏ ਕਿ ਜਿਹੜੀ ਅਸ਼ਾਂਤ ਸੰਖਿਆ ਹੁੰਦੀ ਹੈ ਉਹ ਹੁੰਦੀ ਹੈ ਸਾਡੇ ਕੋਲ ਜਿਹੜੀ ਕਦੀ ਖਤਮ ਨਹੀਂ ਹੁੰਦੀ। ਅਨਅਵਿਰਤੀ ਦਾ ਮਤਲਬ ਉਹਦੇ ਵਿੱਚ ਦੁਹਰਾਓ ਨਹੀਂ ਹੋ ਰਿਹਾ ਹੁੰਦਾ। ਠੀਕ ਹੈ, ਉਹ ਰਿਪੀਟ ਨਹੀਂ ਹੋ ਰਹੀ ਹੁੰਦੀ। ਸੋ ਆਪਾਂ ਇੱਥੇ ਵੇਖਦੇ ਹਾਂ ਕਿਹੜੀ ਆਪਣੇ ਕੋਲ ਅਪਰਮੇय ਸੰਖਿਆ ਬਣੇਗੀ। ਪਹਿਲੀ ਸੰਖਿਆ ਸਾਡੇ ਕੋਲ ਹੈ 0.14। ਸੋ ਇਹ ਸੰਖਿਆ ਵੇਖੋ ਕਿ ਸ਼ਾਂਤ ਹੋ ਗਈ, ਖਤਮ ਹੋ ਗਈ। 14 ਦਾ ਮਤਲਬ ਇਸ ਤੋਂ ਅੱਗੇ ਖਤਮ ਹੋ ਚੁੱਕੀ ਹੈ। ਜਿਹੜੀ ਖਤਮ ਹੋ ਗਈ ਉਹ ਸ਼ਾਂਤ ਹੁੰਦੀ ਹੈ। ਠੀਕ ਹੈ, ਤੇ ਜਿਹੜੀ ਸ਼ਾਂਤ ਹੁੰਦੀ ਆ ਉਹ ਅਪਰਮੇय ਨਹੀਂ ਹੁੰਦੀ, ਇਸ ਕਰਕੇ ਇਹ ਸਾਡਾ ਆਨਸਰ ਨਹੀਂ ਆਏਗਾ। ਦੂਸਰੀ ਆਪਸ਼ਨ ਨੂੰ ਚੈੱਕ ਕਰਦੇ ਹਾਂ। ਦੂਸਰੀ ਆਪਸ਼ਨ ਦੇ ਵਿੱਚ ਹੈਗਾ ਹੈ 0.14166666। ਹੁਣ ਇਹਦੇ ਵਿੱਚ ਦੇਖੀਏ ਕਿ ਆਹ ਦੇਖੋ ਦੁਹਰਾਓ ਹੋਣਾ ਸ਼ੁਰੂ ਹੋ ਗਿਆ ਹੋਇਆ, ਇਹ ਰਿਪੀਟ ਹੋਣੀ ਸ਼ੁਰੂ ਹੋ ਗਈ। ਠੀਕ ਹੈ, ਤਾਂ ਜਿਹੜੀ ਅਪਰਮੇय ਸੰਖਿਆ ਹੁੰਦੀ ਹੈ ਉਹਦੇ ਵਿੱਚ ਦੁਹਰਾਓ ਕਦੀ ਵੀ ਨਹੀਂ ਆਉਂਦਾ। ਠੀਕ ਹੈ, ਉਹ ਦੁਹਰਾਓ ਉਹਦੇ ਵਿੱਚ ਨਹੀਂ ਆਉਣਾ ਚਾਹੀਦਾ, ਇਸ ਕਰਕੇ ਇਹ ਵੀ ਅਪਰਮੇय ਸੰਖਿਆ ਨਹੀਂ ਹੋਏਗੀ। ਤੀਸਰੀ ਆਪਸ਼ਨ ਦੇਖਦੇ ਹਾਂ, ਉਹ ਹੈਗੀ ਆ 0.14161416। ਹੁਣ ਦੇਖੋ ਇਹਦੇ ਵਿੱਚ ਵੀ ਦੁਹਰਾਓ ਹੋ ਰਿਹਾ, ਧਿਆਨ ਨਾਲ ਜੇਕਰ ਆਪਾਂ ਵੇਖੀਏ ਇਹਦੇ ਵਿੱਚ 4 ਅੰਕਾਂ ਤੋਂ ਬਾਅਦ ਦੁਹਰਾਓ ਹੋ ਰਿਹਾ। ਆ ਦੇਖੋ, 1 4 1 6, ਫਿਰ 1 4 1 6। ਸੋ ਇਹ ਵੀ ਦੁਹਰਾਓ ਹੋ ਰਹੀ ਹੈ। ਜਿਹਦੇ ਵਿੱਚ ਦੁਹਰਾਓ ਆ ਰਿਹਾ ਹੋਵੇ, ਜਿਹੜੀ ਰਿਪੀਟ ਕਰ ਰਹੀ ਹੋਵੇ, ਉਹ ਅਪਰਿਮੇय ਸੰਖਿਆ ਨਹੀਂ ਹੁੰਦੀ, ਠੀਕ ਹੈ, ਉਹ ਪ੍ਰਮੇय ਸੰਖਿਆ ਹੁੰਦੀ ਹੈ ਆਪਣੇ ਕੋਲ, ਠੀਕ ਹੈ। ਲਾਸਟ ਆਪਸ਼ਨ ਦੇਖੀਏ। ਲਾਸਟ ਆਪਸ਼ਨ ਹੈ 0.4014001400001। ਸੋ ਇਹਦੇ ਵਿੱਚ ਕਿਤੇ ਵੀ ਦੁਹਰਾਓ ਨਹੀਂ ਹੋ ਰਿਹਾ ਤੇ ਨਾ ਹੀ ਇਹ ਸ਼ਾਂਤ ਹੈਗੀ ਹੈ, ਇਹ ਅਸ਼ਾਂਤ ਹੈ, ਅੱਗੇ ਕੰਟੀਨਿਊ ਚੱਲਦੀ ਜਾਂਦੀ ਹੈ, ਠੀਕ ਹੈ। ਇਸ ਕਰਕੇ ਜਿਹੜੀ ਸਾਡੇ ਚੌਥੀ ਆਪਸ਼ਨ ਹੈ, ਠੀਕ ਹੈ, ਫੋਰਥ ਆਪਸ਼ਨ, ਉਹ ਸਾਡਾ ਸਹੀ ਆਨਸਰ ਹੋਏਗਾ। ਇਹ ਸੰਖਿਆ ਜਿਹੜੀ ਹੋਏਗੀ, ਉਹ ਸਾਡੇ ਕੋਲ ਅਪਰਿਮੇय ਸੰਖਿਆ ਹੋਏਗੀ, ਕਿਉਂਕਿ ਇਹਦਾ ਜਿਹੜਾ ਦਸ਼ਮਲਵ ਰੂਪ ਹੈ ਉਹ ਅਸ਼ਾਂਤ ਵੀ ਹੈ ਤੇ ਨਾਲ ਅਨਅਵਿਰਤੀ ਵੀ ਹੈਗਾ। ਸੋ ਇਸ ਤਰ੍ਹਾਂ ਅਸੀਂ ਜਿਹੜਾ ਇਸ ਤਰ੍ਹਾਂ ਦੇ ਕੁਐਸਚਨ ਦੀ ਪਹਿਚਾਣ ਕਰਨੀ ਹੈ ਕਿ ਦਸ਼ਮਲਵ ਰੂਪ ਤੋਂ ਕਿਵੇਂ ਆਪਾਂ ਉਹਨੂੰ ਪਹਿਚਾਣ ਸਕਦੇ ਹਾਂ। ਇਸ ਤੋਂ ਅਗਲੇ ਸਵਾਲ ਵੱਲ ਚੱਲਦੇ ਹਾਂ। ਸਵਾਲ ਹੈ, ਸੰਖਿਆ 1/3 ਦਾ ਦਸ਼ਮਲਵ ਪਸਾਰ ਕੀ ਹੈ? ਆਪਸ਼ਨਸ ਨੇ ਸ਼ਾਂਤ, ਅਸ਼ਾਂਤ ਅਨਅਵਿਰਤੀ, ਅਸ਼ਾਂਤ ਅਵਿਰਤੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਸੋ ਇਸ ਸਵਾਲ ਨੂੰ ਕਰਨ ਲਈ ਆਪਾਂ ਨੂੰ ਇਹਨੂੰ ਦਸ਼ਮਲਵ ਰੂਪ ਦੇ ਵਿੱਚ ਬਦਲਣਾ ਪਏਗਾ। ਸੋ ਉਹਦੇ ਵਾਸਤੇ ਆਪਾਂ 1 ਨੂੰ 3 ਦੇ ਨਾਲ ਭਾਗ ਕਰਦੇ ਹਾਂ, 1 ਨੂੰ 3 ਨਾਲ ਭਾਗ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਇਹ ਆਪਣੇ ਕੋਲ ਜਾਏਗਾ ਦਸ਼ਮਲਵ ਤੇ, ਠੀਕ ਹੈ। ਦਸ਼ਮਲਵ ਲਗਾ ਕੇ ਆਪਾਂ 0 ਬਣਾ ਲਗਾ ਲਾਂਗੇ ਤੇ ਇਹ 10 ਬਣ ਜਾਣਗੇ, ਠੀਕ ਹੈ। ਹੁਣ 3 ਦਾ ਪਹਾੜਾ 10 ਤੋਂ ਛੋਟੀ ਸੰਖਿਆ, ਠੀਕ ਹੈ, 3 ਤੇ 9 ਆਉਂਦਾ ਹੈ, 10 ਚੋਂ 9 ਘਟਾਉਣ ਤੇ 1 ਆ ਗਿਆ। ਫਿਰ ਆਪਾਂ 0 ਲਗਾ ਕੇ ਇਹਨੂੰ 10 ਬਣਾ ਲਏ, ਫਿਰ 3 ਤੇ ਜਾਏਗਾ, ਠੀਕ ਹੈ, ਇਹ ਆਪਣੇ ਕੋਲ ਫਿਰ 9 ਬਣ ਜਾਣਗੇ, ਫਿਰ ਇਹ 10 ਬਣੇਗਾ, ਫਿਰ 3 ਤੇ ਜਾਏਗਾ, ਠੀਕ ਹੈ। ਸੋ ਇਹ ਆਪਣੇ ਕੋਲ ਜਿਹੜਾ ਦਸ਼ਮਲਵ ਪਸਾਰ ਹੈ, ਇਸੇ ਤਰ੍ਹਾਂ ਹੀ ਅੱਗੇ ਚੱਲਦਾ ਜਾਏਗਾ, 3 3 3 3 ਚੱਲਦਾ ਹੀ ਜਾਣਾ ਹੈ, ਸੋ ਔਨ, ਤੇ ਇਹਨੇ ਕਦੀ ਖਤਮ ਨਹੀਂ ਹੋਣਾ, ਠੀਕ ਹੈ। ਸੋ ਹੁਣ ਆਹ ਵਾਲਾ ਜਿਹੜਾ ਦਸ਼ਮਲਵ ਪਸਾਰ ਆਪਣੇ ਕੋਲ ਆ ਰਿਹਾ ਹੈ, ਠੀਕ ਹੈ, ਇਹ ਸੰਖਿਆ ਹੁਣ ਕਿਹੜੀ ਹੈਗੀ ਹੈ? ਇਹ ਸੰਖਿਆ ਸਾਡੇ ਕੋਲ ਅਸ਼ਾਂਤ ਸੰਖਿਆ ਹੈਗੀ ਆ, ਠੀਕ ਹੈ, ਇਹ ਖਤਮ ਨਹੀਂ ਹੋ ਰਹੀ ਤੇ ਨਾਲ ਕੀ ਹੈਗੀ? ਅਵਿਰਤੀ ਹੈ। ਅਵਿਰਤੀ ਮਤਲਬ ਦੁਹਰਾਓ ਹੋ ਰਿਹਾ ਇਹਦੇ ਵਿੱਚ, ਠੀਕ ਹੈ, ਰਿਪੀਟ ਹੋ ਰਹੀ ਸੰਖਿਆ, 3 3 3 3 3 ਬਾਰ-ਬਾਰ ਆ ਰਿਹਾ। ਸੋ ਸਾਡਾ ਜਿਹੜਾ ਇਹਦਾ ਦਸ਼ਮਲਵ ਪਸਾਰ ਹੋਏਗਾ, ਉਹ ਕੀ ਹੋਏਗਾ? ਅਸ਼ਾਂਤ ਹੋਏਗਾ ਤੇ ਨਾਲ ਅਵਿਰਤੀ। ਆਪਸ਼ਨ ਨੰਬਰ 3 ਜਿਹੜੀ ਹੈ, ਉਹ ਸਾਡਾ ਬਿਲਕੁਲ ਸਹੀ ਆਨਸਰ ਹੋਏਗਾ। ਸੋ ਇਸ ਤਰ੍ਹਾਂ ਦੇ ਸਵਾਲ ਕਰਨ ਲਈ ਆਪਾਂ ਨੂੰ ਦਸ਼ਮਲਵ ਰੂਪ ਦੇ ਵਿੱਚ ਸੰਖਿਆ ਨੂੰ ਪਹਿਲਾਂ ਬਦਲਦੇ ਹਾਂ, ਬਦਲ ਕੇ ਫਿਰ ਵੇਖਦੇ ਹਾਂ ਕਿ ਉਹਦਾ ਦਸ਼ਮਲਵ ਪਸਾਰ ਸਾਡਾ ਕਿਸ ਤਰ੍ਹਾਂ ਦਾ ਹੋਵੇਗਾ। ਅਗਲੇ ਕੁਐਸਚਨ ਵੱਲ ਚੱਲਦੇ ਹਾਂ। ਅਗਲਾ ਕੁਐਸਚਨ ਹੈ, 35/100 ਦਾ ਦਸ਼ਮਲਵ ਰੂਪ ਕੀ ਹੋਏਗਾ? ਠੀਕ ਹੈ, ਸੋ 35/100 ਨੂੰ ਦਸ਼ਮਲਵ ਰੂਪ ਵਿੱਚ ਬਦਲ ਕੇ ਦੇਖਦੇ ਹਾਂ ਕੀ ਹੋਏਗਾ। ਇਹ ਸਾਡੇ ਕੋਲ ਬੱਚਿਓ ਡਾਇਰੈਕਟ ਆਨਸਰ ਵੀ ਆਪਾਂ ਇਹਦਾ ਲਿਖ ਸਕਦੇ ਹਾਂ ਤੇ ਭਾਗ ਕਰਕੇ ਵੀ ਲਿਖ ਸਕਦੇ ਹਾਂ, ਠੀਕ ਹੈ। ਜੇਕਰ ਆਪਾਂ 35 ਨੂੰ 100 ਨਾਲ ਭਾਗ ਕਰਦੇ ਹਾਂ ਤਾਂ ਕੀ ਬਣੇਗਾ?
ਠੀਕ ਹੈ। ਸੋ ਸਭ ਤੋਂ ਪਹਿਲਾਂ ਸਾਨੂੰ ਪਤਾ ਹੈ ਕਿ 100 ਦੇ ਪਹਾੜੇ ਵਿੱਚ 35 ਨਹੀਂ ਆਉਣਾ, ਦਸ਼ਮਲਵ ਲਗਾ ਲਿਆ ਤੇ ਇੱਥੇ 0 ਲਗਾ ਕੇ ਇਹਨੂੰ ਆਪਾਂ 350 ਬਣਾ ਲਏ। ਹੁਣ 100 ਦਾ ਪਹਾੜਾ ਪੜ੍ਹਨਾ ਹੈ, 350 ਤੋਂ ਛੋਟੀ ਸੰਖਿਆ 100 ਦੇ ਪਹਾੜੇ 'ਚ 100 ਤੇ 300 ਹੁੰਦਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਘਟਾਓ ਕੀਤੀ, 50 ਰਹਿ ਗਏ। ਫਿਰ ਆਪਾਂ 0 ਨਾਲ ਲਗਾ ਕੇ, ਠੀਕ ਹੈ, ਜਦੋਂ ਆਪਾਂ 0 ਲਗਾ ਲਈ ਤੇ ਇਹ ਬਣ ਗਿਆ ਆਪਣੇ ਕੋਲ 500। ਹੁਣ 100 ਦਾ ਪਹਾੜਾ ਪੜ੍ਹਿਆ 500 ਦੇ ਨੇੜੇ, ਠੀਕ ਹੈ, 5 ਤੇ ਆਪਣੇ ਕੋਲ 500 ਪੂਰਾ ਆ ਜਾਂਦਾ ਹੈ, ਠੀਕ ਹੈ। ਸੋ ਸਾਡਾ ਦਸ਼ਮਲਵ ਰੂਪ ਕੀ ਆ ਗਿਆ? 0.35, 0.35, ਠੀਕ ਹੈ। ਉਹ ਸਾਡੇ ਕੋਲ ਆਪਸ਼ਨ ਨੰਬਰ ਤੀਸਰੀ ਹੋਏਗੀ, ਠੀਕ ਹੈ, ਕਿ 35/100 ਦਾ ਦਸ਼ਮਲਵ ਰੂਪ 0.35 ਹੋਏਗਾ। ਜੇਕਰ ਆਪਾਂ ਡਾਇਰੈਕਟ ਇਹਦਾ ਆਨਸਰ ਵੀ ਵੇਖਣਾ ਹੋਵੇ ਤਾਂ ਡਾਇਰੈਕਟ ਇਸ ਤਰ੍ਹਾਂ ਲਗਾ ਸਕਦੇ ਹਾਂ, ਕਿਉਂਕਿ ਇਹਦਾ ਦਸ਼ਮਲਵ ਰੂਪ ਆਪਾਂ ਡਾਇਰੈਕਟ ਵੀ ਦੱਸ ਸਕਦੇ ਹਾਂ। ਨੀਚੇ ਸਾਡੇ ਕੋਲ 100 ਹੈ, ਇਹਦਾ ਜਿਹੜਾ ਹਰ ਹੈ ਉਹ 100 ਆ ਤੇ 100 ਦੇ ਨਾਲ ਦੋ ਜ਼ੀਰੋਆਂ ਲੱਗੀਆਂ ਨੇ। ਆਪਾਂ ਉਹਦਾ ਅੰਸ਼ ਲਿਖ ਲੈਣਾ, 35 ਲਿਖ ਲਿਆ, ਦੋ ਸਥਾਨ ਛੱਡ ਕੇ ਜਿਹੜਾ ਹੈ ਉਹ ਆਪਾਂ ਦਸ਼ਮਲਵ ਲਗਾ ਦੇਣਾ, ਠੀਕ ਹੈ। ਸੱਜੇ ਤੋਂ ਖੱਬੇ ਨੂੰ ਚੱਲਣਾ ਤੇ ਦੋ ਸਥਾਨ ਛੱਡ ਦੇਣੇ ਆ, 1 ਤੇ 2, ਇੱਥੇ ਦਸ਼ਮਲਵ ਲੱਗ ਜਾਏਗਾ, ਠੀਕ ਹੈ, ਤੇ ਸਾਡਾ ਆਨਸਰ ਹੋ ਜਾਏਗਾ 0.35। ਸੇਮ ਆਨਸਰ ਆਇਆ ਜੋ ਆਪਣਾ ਭਾਗ ਕਰਨ ਤੇ ਆਨਸਰ ਆਇਆ, ਉਹੀ ਆਪਾਂ ਡਾਇਰੈਕਟ ਤਰੀਕੇ ਨਾਲ ਵੀ ਕਰ ਸਕਦੇ ਹਾਂ। ਅਗਲਾ ਕੁਐਸਚਨ ਹੈ ਆਪਣੇ ਕੋਲ, ਮੁੱਲ ਪਤਾ ਕਰੋ, ਠੀਕ ਹੈ। ਆਪਣੇ ਕੋਲ ਹੈ 4 5 ਦਾ ਵਰਗਮੂਲ, ਉਹਦੇ ਵਿੱਚ ਜੋੜਨਾ ਹੈ 5 5 ਦਾ ਵਰਗਮੂਲ, ਆਪਾਂ ਦੋਵਾਂ ਨੂੰ ਜੋੜਨਾ ਹੈ, ਠੀਕ ਹੈ। ਹੁਣ 4 5 ਦਾ ਵਰਗਮੂਲ ਇੱਕ ਅਪਰਿਮੇਯ ਸੰਖਿਆ ਹੈਗੀ ਆ, ਇਹ ਆਪਣੇ ਕੋਲ ਇੱਕ ਅਪਰਿਮੇਯ ਸੰਖਿਆ ਹੈ। 5 5 ਦਾ ਵਰਗਮੂਲ ਇਹ ਵੀ ਅਪਰਿਮੇਯ ਸੰਖਿਆ ਹੈਗੀ ਹੈ। ਦੋਵਾਂ ਨੂੰ ਜੋੜਨਾ ਤੇ ਜੋੜ ਕੇ ਵੀ ਆਨਸਰ ਅਪਰਿਮੇਯ ਸੰਖਿਆ ਹੀ ਬਣੇਗੀ। ਹੁਣ ਇਹਨਾਂ ਦਾ ਜੋੜ ਕੀ ਆਏਗਾ, ਕਿਵੇਂ ਆਪਾਂ ਇਹਨਾਂ ਨੂੰ ਜੋੜ ਸਕਦੇ ਹਾਂ, ਠੀਕ ਹੈ। ਸੋ ਹੁਣ ਦੇਖੋ ਕਿ ਇਹ ਦੋਵੇਂ ਸਮਾਨ ਸਮਾਨ ਨੇ, ਠੀਕ ਹੈ, ਦੋਵਾਂ ਦੇ ਨਾਲ 5 ਦਾ ਵਰਗਮੂਲ 5 ਦਾ ਵਰਗਮੂਲ ਲੱਗਿਆ ਹੋਇਆ, ਠੀਕ ਹੈ। ਆਪਾਂ ਇਹਨਾਂ ਦੋਨਾਂ ਦੇ ਵਿੱਚੋਂ 5 ਦਾ ਵਰਗਮੂਲ ਸਾਂਝਾ ਕੱਢ ਸਕਦੇ ਹਾਂ, ਠੀਕ ਹੈ। ਕਾਮਨ ਆ ਗਿਆ ਵਰਗਮੂਲ 5, ਠੀਕ ਹੈ। ਜਦੋਂ ਦੋਨਾਂ ਵਿੱਚੋਂ ਆਪਣੇ ਕੋਲ 4 5 ਦਾ ਵਰਗਮੂਲ ਹੈ, ਇਹਦੇ ਵਿੱਚੋਂ ਆਪਾਂ 5 ਦਾ ਵਰਗਮੂਲ ਸਾਂਝਾ ਕੱਢ ਲਿਆ, ਬਾਕੀ ਆਪਣੇ ਕੋਲ ਕੀ ਬਚ ਗਿਆ? 4। ਅੱਗੇ ਆ ਗਿਆ ਜਮ੍ਹਾਂ ਦਾ ਨਿਸ਼ਾਨ। ਆਹ 5 ਦਾ ਵਰਗਮੂਲ ਆਪਾਂ ਸਾਂਝਾ ਕੱਢ ਚੁੱਕੇ ਹਾਂ, ਬਾਕੀ ਆਪਣੇ ਕੋਲ ਕੀ ਰਹਿ ਗਿਆ? 5, ਠੀਕ ਹੈ। ਜਦੋਂ ਆਪਾਂ ਇਸ ਚੀਜ਼ ਨੂੰ ਹੱਲ ਕਰਦੇ ਹਾਂ, 4 ਜਮ੍ਹਾਂ 5 ਇਹ ਕਿੰਨਾ ਬਣ ਜਾਏਗਾ ਆਪਣੇ ਕੋਲ? 9, ਤੇ ਨਾਲ ਕੀ ਲੱਗਿਆ ਹੋਇਆ? 5 ਦਾ ਵਰਗਮੂਲ, ਠੀਕ ਹੈ। ਸੋ ਇਹਨਾਂ ਦਾ ਜੋੜ ਕਰਨ ਤੇ ਕੀ ਬਣ ਜਾਏਗਾ? 9 5 ਦਾ ਵਰਗਮੂਲ। ਆਪਸ਼ਨ ਨੰਬਰ 3 ਜਿਹੜੀ ਹੈ ਉਹ ਸਾਡਾ ਸਹੀ ਆਨਸਰ ਬਣੇਗੀ। 9 5 ਦਾ ਵਰਗਮੂਲ ਸਾਡਾ ਇਹਨਾਂ ਦਾ ਜੋੜ ਬਣੇਗਾ। ਹੇਠ ਦਿੱਤੇ ਵਿੱਚੋਂ ਕਿਹੜੀ ਪਰਮੇय ਸੰਖਿਆ ਨਹੀਂ ਹੈ? ਇੱਥੇ ਆਪਾਂ ਨੂੰ ਵੇਖਣਾ ਕਿ ਚਾਰੋਂ ਆਪਸ਼ਨ ਵਿੱਚ ਕਿਹੜੀ ਪਰਮੇय ਨਹੀਂ ਹੈ। ਕਹਿਣ ਦਾ ਭਾਵ ਹੈ ਕਿ ਆਪਾਂ ਅਪਰਮੇय ਸੰਖਿਆ ਦੀ ਪਹਿਚਾਣ ਕਰਨੀ ਹੈ। ਆਪਸ਼ਨਸ ਨੇ 1/5, ਵਰਗਮੂਲ 4, 2.345 ਤੇ ਵਰਗਮੂਲ 5। ਸੋ ਇਹਨਾਂ ਨੂੰ ਆਪਾਂ ਹੱਲ ਕਰਕੇ ਦੇਖਦੇ ਹਾਂ।
ਸੋ ਜਿਹੜੀ ਪਰਮੇय ਸੰਖਿਆ ਹੁੰਦੀ ਹੈ, ਉਹਦਾ ਜਿਹੜਾ ਦਸ਼ਮਲਵ ਰੂਪ ਹੁੰਦਾ ਹੈ, ਆਪਾਂ ਪਹਿਲਾਂ ਵੀ ਪਿਛਲੇ MCQ ਦੇ ਵਿੱਚ ਪੜ੍ਹ ਚੁੱਕੇ ਹਾਂ ਕਿ ਪਰਮੇय ਸੰਖਿਆ ਦਾ ਦਸ਼ਮਲਵ ਰੂਪ ਸਾਡੇ ਕੋਲ ਸ਼ਾਂਤ ਹੁੰਦਾ ਹੈ, ਠੀਕ ਹੈ, ਜਾਂ ਫਿਰ ਅਸ਼ਾਂਤ ਆ ਸਕਦਾ ਹੈ ਤੇ ਨਾਲ ਉਹਦੇ ਅਵਿਰਤੀ ਹੋਏਗੀ। ਅਵਿਰਤੀ ਮਤਲਬ ਉਹਦੇ ਵਿੱਚ ਦੁਹਰਾਓ ਹੋਏਗਾ, ਠੀਕ ਹੈ। ਪਰਮੇय ਸੰਖਿਆ ਦੇ ਇਸ ਤਰ੍ਹਾਂ ਦਾ ਦਸ਼ਮਲਵ, ਦੋਨੋਂ ਦਸ਼ਮਲਵ ਰੂਪ ਦੇ ਵਿੱਚੋਂ ਕੋਈ ਵੀ ਇੱਕ ਆਨਸਰ ਜਿਹੜਾ ਹੈ ਉਹ ਬਣ ਸਕਦਾ ਹੈ। ਸੋ ਆਪਾਂ ਸਭ ਤੋਂ ਪਹਿਲਾਂ 1/5 ਨੂੰ ਹੱਲ ਕਰਦੇ ਹਾਂ। 1/5 ਨੂੰ ਹੱਲ ਕਰਨ ਲਈ 1 ਨੂੰ 5 ਨਾਲ ਭਾਗ ਕਰਾਂਗੇ, ਠੀਕ ਹੈ। ਦਸ਼ਮਲਵ ਲਗਾ ਲਿਆ ਕਿਉਂਕਿ 5 ਦੇ ਪਹਾੜੇ 'ਚ 1 ਨਹੀਂ ਆਉਂਦਾ, ਦਸ਼ਮਲਵ ਲਗਾ ਕੇ ਇਹਨੂੰ 10 ਬਣਾ ਲਿਆ, ਠੀਕ ਹੈ। 5 ਦੇ ਪਹਾੜੇ 10 2 ਤੇ ਆਉਂਦੇ ਨੇ। ਸੋ ਇਹਦਾ ਦਸ਼ਮਲਵ ਰੂਪ ਆ ਗਿਆ 0.2। 0.2 ਇਹ ਹੁਣ ਖਤਮ ਹੋ ਗਿਆ, ਸ਼ਾਂਤ ਹੋ ਗਿਆ, ਕਿਉਂਕਿ ਇਸ ਤੋਂ ਅੱਗੇ ਹੱਲ ਨਹੀਂ ਹੋਣਾ ਹੈ। ਸਾਡਾ ਜਿਹੜਾ ਬਾਕੀ ਹੈ, ਰਿਮਾਈਂਡਰ ਹੈ ਜਿਹੜਾ, ਉਹ 0 ਆ ਚੁੱਕਾ ਹੈ। ਸੋ ਇਹ ਸ਼ਾਂਤ ਹੋ ਗਿਆ। ਜਿਹੜਾ ਸ਼ਾਂਤ ਹੋ ਗਿਆ ਉਹ ਪਰਮੇय ਸੰਖਿਆ ਹੁੰਦੀ ਹੈ, ਇਸ ਕਰਕੇ ਇਹ ਆਪਸ਼ਨ ਸਾਡੀ ਨਹੀਂ ਹੋਏਗੀ ਕਿਉਂਕਿ ਆਪਾਂ ਅਪਰਮੇय ਸੰਖਿਆ ਲੱਭਣੀ ਹੈ, ਠੀਕ ਹੈ। ਇਸ ਤੋਂ ਬਾਅਦ ਅਗਲੀ ਆਪਸ਼ਨ ਸਾਡੇ ਕੋਲ ਕੀ ਹੈ? ਅਗਲੀ ਆਪਸ਼ਨ ਹੈ ਵਰਗਮੂਲ 4। 4 ਦਾ ਵਰਗਮੂਲ, 4 ਦਾ ਵਰਗਮੂਲ ਆਪਾਂ ਨੂੰ ਪਤਾ ਹੈ ਇਹ ਹੱਲ ਹੋ ਜਾਂਦਾ ਹੈ। 4 ਦਾ ਵਰਗਮੂਲ ਹੱਲ ਹੋ ਕੇ, ਕਿਉਂਕਿ 4 ਇੱਕ ਪੂਰਨ ਵਰਗ ਸੰਖਿਆ ਹੈਗੀ ਹੈ, ਸੋ ਹੱਲ ਹੋ ਕੇ ਸਾਡੇ ਕੋਲ 2 ਆ ਜਾਂਦੀ ਤੇ ਇਹ ਵੀ ਸ਼ਾਂਤ ਹੋ ਗਈ, ਇਹ ਵੀ ਖਤਮ ਹੋ ਗਈ। ਜਿਹੜੀ ਸ਼ਾਂਤ ਹੋ ਗਈ ਉਹ ਕਿਹੜੀ ਸੰਖਿਆ ਹੁੰਦੀ ਹੈ? ਉਹ ਪਰਮੇय ਸੰਖਿਆ ਹੁੰਦੀ ਹੈ। ਸੋ ਇਹ ਵੀ ਆਪਸ਼ਨ ਸਾਡੀ ਗਲਤ ਹੋ ਗਈ, ਪਹਿਲੀ ਵੀ ਤੇ ਦੂਸਰੀ ਵੀ, ਕਿਉਂਕਿ ਆਪਾਂ ਅਪਰਮੇय ਸੰਖਿਆ ਦੀ ਗੱਲ ਕਰਨੀ ਹੈ। ਤੀਸਰੀ ਆਪਸ਼ਨ ਹੈ 2.345, ਠੀਕ ਹੈ। ਹੁਣ ਇਹ ਜਿਹੜਾ ਦਸ਼ਮਲਵ ਰੂਪ ਹੈ ਇਹ ਵੀ ਸਾਡਾ ਸ਼ਾਂਤ ਹੈ, ਖਤਮ ਹੋ ਚੁੱਕਾ ਹੈ, ਠੀਕ ਹੈ, ਕਿਉਂਕਿ ਇਹ ਐਂਡ ਹੋ ਗਿਆ। ਜਿਹੜਾ ਸ਼ਾਂਤ ਹੁੰਦਾ ਹੈ ਉਹ ਪਰਮੇय ਸੰਖਿਆ ਹੁੰਦੀ ਹੈ, ਉਹ ਅਪਰਮੇय ਸੰਖਿਆ ਨਹੀਂ ਹੁੰਦੀ, ਠੀਕ ਹੈ। ਇਸ ਤੋਂ ਬਾਅਦ ਲਾਸਟ ਆਪਸ਼ਨ ਸਾਡੀ ਬਚੀ ਵਰਗਮੂਲ 5। ਵਰਗਮੂਲ 5 ਆਪਾਂ ਪੜ੍ਹ ਚੁੱਕੇ ਹਾਂ ਕਿ ਇਹ ਇੱਕ ਅਪਰਮੇय ਸੰਖਿਆ ਹੈ, ਠੀਕ ਹੈ, ਕਿਉਂਕਿ ਜਦੋਂ ਆਪਾਂ ਇਹਦੇ ਦਸ਼ਮਲਵ ਰੂਪ ਵਿੱਚ ਇਹਨੂੰ ਬਦਲਦੇ ਹਾਂ, ਇਹਨੂੰ ਆਪਾਂ ਦਸ਼ਮਲਵ ਰੂਪ ਦੇ ਵਿੱਚ ਬਦਲਾਂਗੇ ਤੇ ਇਹਦਾ ਦਸ਼ਮਲਵ ਰੂਪ ਹਮੇਸ਼ਾ ਹੀ ਅਸ਼ਾਂਤ ਆਏਗਾ ਤੇ ਨਾਲ ਅਨਵਿਰਤੀ ਆਏਗੀ। ਇਸ ਤਰ੍ਹਾਂ ਸਾਡੇ ਕੋਲ ਜਿਹੜੀ ਆਪਸ਼ਨ ਨੰਬਰ 4 ਹੈ, ਠੀਕ ਹੈ, ਇਹ ਸਾਡਾ ਕੀ ਹੋਏਗੀ? ਇਹ ਪਰਮੇय ਸੰਖਿਆ ਨਹੀਂ ਹੋਏਗੀ। ਬਾਕੀ ਜਿਹੜੀਆਂ ਆਪਸ਼ਨਸ ਨੇ ਉਹ ਸਾਰੀਆਂ ਹੀ ਗਲਤ ਹੋ ਜਾਣਗੀਆਂ।